ਬ੍ਰਿੰਡਰ ਕਿਦੋਂ ਗਿਆ ਸੀ ਅਮਰੀਕਾ ਦੇ ਵਿੱਚ ਹਾਏ ਮੈਨੂੰ ਜਨੂਗੇ ਹਾਏ ਮੇਰੀ ਤੇ ਪੈਣ ਦੁੱਖਾਂ ਨੂੰ ਮਾਰ ਜਲੀਏ ਹਾਏ ਮੇਰੀ ਪੈਨ ਸਾਹਬ ਚਾਹਤ ਰਹੀ ਦ ਬ੍ਰਿੰਡਰ ਕਿੱ데 ਚਾ ਰਹਿੰਦਾ ਸੀ

ਪਰੀ ਬ੍ਰਿੰਦਰ ਕਿਹੜੇ ਸੰਤੇ ਕਦੋਂ ਗਿਆ ਸੀ ਵਿਦੇਸ਼ ਦੀ ਧਰਤੀ ਤੇ ਰੋਜ਼ੀ ਰੋਟੀ ਕਮਾਉਣ ਲਈ 20 ਮਾਰਚ ਨੂੰ ਗਿਆ ਸੀ ਹਾਂਜੀ ਬੜੇ ਚਾਵਣਾ ਕੱਲਿਆ ਸੀ ਕਰਜ਼ਾ ਚੁੱਕ ਕੇ ਕੱਲਿਆ ਜੇ ਤੇਰਾ ਨਹੀਂ ਮਿਲਿਆ ਯਾਦਾ ਉਹਦੇ ਪੈਸੇ ਵੀ ਨਹੀਂ ਲੱਤੇ ਅਜੇ ਸਟੋਰ ਤੋਂ ਬਾਹਰ ਨਿਕਲਿਆ ਇਹ ਰੋ ਰੋਂਗ ਸਾਈਡ ਆ ਕੇ ਮੇਰੇ ਬੱਚੇ ਨੂੰ ਸੈਕਲ ਤੇ ਮਾਰੀ ਗੱਡੀ ਹਾਸਾ ਹੋ ਗਿਆ ਤੇਰਾ ਤਨੂ ਨੂੰ ਤੋ ਪਤਾ ਲੱਗਿਆ ਕਿ ਉਹਨੇ ਦੱਸਿਆ ਤਾਂ ਨੀਲੀ ਸਵਾਦ ਆਏ ਕਿਸੇ ਨੇ ਫੋਨ ਲਾਇਆ ਸੀ ਕਿੰਨੇ ਤੋਂ ਡੱਬੇ ਤਾਂ ਇੱਧੇ ਇੱਧਾ ਹੋ ਗਿਆ ਮਾਲਕ ਕੋ ਦੇ ਪਰਿੰਦਰ ਨੇ ਤਾਂ ਆਡੀ ਆਖਰੀ ਵਾਰ ਕੀ ਗੱਲ ਹੋਈ ਇੱਕ ਦਿਨ ਪਹਿਲਾਂ ਹੋਈ ਸੀ ਰਾਤ ਨੂੰ ਕੰਮ ਤੂ ਆ ਕੀ ਕਹਿੰਦਾ ਕਿ ਨਾ ਮਮਮੀ ਮੈਂ ਕੰਮ ਤੂ ਆ ਗਿਆ ਮੈਂ ਮੈਂ ਰੋਟੀ ਖਾ ਲਈ ਹੁਣ ਮੈਂ ਸੌਣ ਲੱਗਾ ਉਹ ਕਹਿੰਦਾ ভারত মি কি মেয়ের পুত্র ਯੇਤੀ ਹਦਸ ਜ਼ਿਕਰ ਕਰੇ ਆਪਣੇ ਪੁੱਤਰ ਨੇ ਜਾਂਦੀ ਫਰੀ ਵੇਖਾ ਮਗਲ ਪੁੱਤਰ ਨੇ ਜਾਂਦੀ ਫਰੀ ਮਾਂ ਮੈਂ ਸਦਾ ਹੋ ਕਿਹੜਾ ਚੰਗਾ ਨਹੀਂ ਕੁਝ ਕਿਹੜਾ ਚੰਗਾ ਮੇਰੇ ਪੁੱਤਰ ਨੇ ਇਨਸਾਫ ਮਿਲ ਜਾ ਵ੍ਰਿੰਦਰ ਦੀ ਇੱਕ ਸਾਥੀ ਹਸਪਤਾਲ ਵਿੱਚ ਗਿਆਨ ਦੇ ਵਿੱਚ ਮਰ ਗਿਆ। ਕਿਦੋਂ ਗਿਆ ਸੀ ਵ੍ਰਿੰਦਰ ਉੱਥੇ ਮਰਕਾ ਦੇ ਵਿੱਚ। ਵ੍ਰਿੰਦਰ ਨੂੰ 10 ਮਹੀਨੇ ਹੋਏ ਆ ਜੀ ਗਿਆ ਨੂੰ। ਇੱਕ ਗਿਆਰਾਂ ਸਾਲ ਤੋਂ ਕੰਮ ਕਰਦਾ ਸੀ। ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਆਪਣਾ ਕੰਮ ਤੋਂ ਘਰ ਵਾਪਸ ਆ ਰਿਹਾ ਸੀ। ਤੇ ਰੌਂਗ ਸਾਈਡ ਤੋਂ ਗੱਡੀ ਆਈ ਜਿਹੜੀ ਇਹਨੂੰ ਆ ਕੇ ਟੱਕਰ ਮਾਰੀ। ਉਹਦੇ ਨਾਲ ਹੀ ਸਾਥੀ ਜਿਹਦੀ ਮੌਤ ਹੋ ਗਈ। ਬਹੁਤ ਖੌਫੀ ਗੱਲ ਹੈ। ਪਰਿਵਾਰ ਪਹਿਲੇ ਹੀ ਦੁੱਖਾਂ ਦਾ ਮਾਰਿਆ। ਤੇ ਉਹ ਮੁੰਡੇ ਦਾ ਡੈਡੀ ਵੀ ਹੈ ਨਹੀਂ। ਤਾਂ ਬਹੁਤ ਗਰੀਬ ਘਰਾਂ ਦੇ ਬਿਚਾਰਾ ਕਰਜ਼ਾ ਕੋ ਜਾਂ ਚੱਕ ਵੀ ਗਏ ਸੀ ਭਾਜੀ ਸਰਪ੍ਰਸ਼ਾਸਨ ਨੂੰ ਇਹ ਹੀ ਮੰਗ ਕਰਾਂਗੇ ਕਿ ਇਹਨਾਂ ਦੀ ਨੱਕਰਤ ਦੇ ਇਹਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਇਹਨਾਂ ਦਾ ਮਾਤਾ ਵੇਖ ਸਕੇ ਆਪਣੇ ਹੱਥਾਂ ਦੇ ਨਾਲ ਪਰਿਵਾਰ ਸਸਕਾਰ ਕਰ ਸਕੇ ਪ੍ਰਸ਼ਾਸਨ ਅਗੇ ਇਹ ਹੀ ਬੇਨਤੀ ਹੈ ਸਾਡੀ